ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਹੁਣ ਤਾਂ 5-6 ਦਿਨਾਂ ਦਾ ਹੋ ਗਿਆ ਵੀਡੀਓ ਕੋਈ ਪਾਈ ਨਹੀਂ ਵੀਡੀਓ ਬਾਈ। ਹੁਣ ਠੰਡ 'ਚ ਤੁਹਾਨੂੰ ਪਤਾ ਨਿਕਲਣੇ ਨੂੰ ਦਿਲ ਹੀ ਨਹੀਂ ਕਰਦਾ। ਬਾਕੀ ਹੁਣ ਤਾਂ ਤੁਹਾਨੂੰ ਪਤਾ ਸੀਜ਼ਨ ਆ ਨਾ ਲੱਗ ਗਿਆ, ਆਵਾਜ਼ਾਂ ਮਾਰਨ ਬੰਦੇ ਉਧਰ ਦੇ ਵੀ, ਆਪਣੇ MP ਵਾਲੇ ਜਿਹਨਾਂ ਆਪਾਂ ਜਾਂਦੇ ਆ, ਜਿਹਨਾਂ ਏਜੰਟਾਂ ਕੋਲ ਹਨਾ, ਉਧਰ ਦੇ ਵੀ ਲੱਗ ਗਏ ਫੋਨ ਆਉਣ ਵੀ ਬਾਈ ਮਾਰੋ ਗੇੜਾ। ਬਾਕੀ ਹੁਣ ਦੇਖਦੇ ਆ, ਕਰਦੇ ਆ ਪ੍ਰੋਗਰਾਮ। ਨਾਲੇ ਤਾਂ ਇੱਕ ਮਸ਼ੀਨ ਆਪਣੀ ਰਿਪੇਅਰ ਵਾਲੀ ਰਹਿੰਦੀ ਆ ਹਜੇ, AC ਵਾਲੀ ਤਾਂ ਆਪਣੀ ਹੋਈ ਹੋਈ ਆ, ਬਸ ਆਪਣੀ ਦੂਜੀ ਰਹਿੰਦੀ ਆ ਜਿਹੜੀ ਪੁਰਾਣੀ ਆ, ਉਹਨੂੰ ਕਰਕੇ ਰੈਡੀ ਕਰਕੇ ਉਹੀ ਲੈ ਕੇ ਜਾਵਾਂਗੇ। AC ਵਾਲਾ ਤਾਂ ਬਾਈ ਹਜੇ ਤੁਹਾਨੂੰ ਪਤਾ ਵੀ ਹਲੇ ਪਤਾ ਕੁਛ ਨਹੀਂ ਵੀ ਕਿੱਥੇ ਕੁ ਤੱਕ ਲੈ ਕੇ ਜਾਈਏ ਉਹਨੂੰ ਹਨਾ। ਸਲਾਹ ਤਾਂ ਬਣਦੀ ਆ ਵੀ ਇਹਨੂੰ ਰਾਜਸਥਾਨ ਤੱਕ ਭੇਜੀਏ। ਬਾਕੀ ਦੇਖਦੇ ਆ ਜਾ ਕੇ, ਕਰਾਂਗੇ ਗੱਲ ਅੰਕਲ ਉਹਨਾਂ ਗੱਲ ਵੀ ਕਿੱਦਾਂ ਸਰਕਲ ਲੋਟ ਆਉਂਦਾ। ਹੋਰ ਸੁਣਾਓ ਬਾਈ, ਸਾਰੇ ਠੀਕ ਠਾਕ ਹੋ? ਵਧੀਆ। ਬਸ ਠੰਡ ਬਹੁਤ ਹੀ ਬਾਈ, ਹੁਣ ਮਾੜਾ ਜਿਹਾ ਮੌਸਮ ਅੱਜ ਖੁੱਲਿਆ ਮਾੜਾ ਜਿਹਾ, 16 ਤਰੀਕ ਅੱਜ। ਮੈਂ ਕਹਿੰਦਾ ਵੀ ਹੁਣ ਮੌਸਮ ਖੁੱਲਿਆ ਜਾ ਕੇ। ਅੱਜ ਇੰਨੀ ਵਧੀਆ ਧੁੱਪ ਨਿਕਲੀ ਸੀ ਬਹੁਤ ਕੰਮ ਦੀ, ਉਹਦੇ ਕਰਕੇ ਨਿਕਲ ਨਹੀਂ ਹੁੰਦਾ ਕਿਤੇ। ਬਾਕੀ ਹੁਣ ਤੁਹਾਨੂੰ ਪਤਾ ਰਿਪੇਅਰਾਂ ਦਾ ਕੰਮ ਸ਼ੁਰੂ ਕਰ ਦੇਣਾ ਆਪਾਂ ਨੇ ਕੰਮ ਹੁਣ ਇੱਕ ਅੱਧੇ ਦਿਨ ਚ। ਬਸ ਦੇਖਦੇ ਆ ਜਿੱਦਣ ਉਹ ਮਸ਼ੀਨ ਇੱਕ ਖੋਲ੍ਹਣੀ ਆ, ਇੱਕ ਤੁਹਾਨੂੰ ਦੱਸਿਆ ਮੈਂ ਕਰੀ ਹੋਈ ਆ, ਫਿਰ ਉਹਦੇ ਬਾਅਦ ਦੇਖ ਕੇ ਆਵਾਂਗੇ ਏਰੀਆ ਜਾ ਕੇ ਹਨਾ, ਉੱਧਰ ਨੂੰ ਆਪਣੇ ਰਾਜਸਥਾਨ, ਕੋਟਾ ਕੂਟਾ, ਗੁਜਰਾਤ ਸਾਰਾ ਜਾ ਕੇ ਗੱਡੀ 'ਚ ਚੱਕਰ ਮਾਰ ਕੇ ਆਵਾਂਗੇ। ਕਿਉਂ ਆਇਆ ਵੀਰੇ, ਕਈ ਵਾਰੀ ਬੰਦੇ ਵੀ ਉੱਧਰ ਨਵੇਂ ਬੰਦੇ ਹੁੰਦੇ ਜਿਹੜੇ, ਪੁਰਾਣੇ ਬੰਦਿਆਂ ਨੂੰ ਉਹ ਤਾਂ ਸਿਆਣੇ ਬੰਦੇ ਉਹ ਤਾਂ ਕਹਿ ਦਿੰਦੇ ਆ ਵੀ ਸਰਦਾਰ ਅਜੇ ਨਾ ਹੀ ਕੁਛ ਨਹੀਂ ਫਾਇਦਾ ਵਿਹਲੇ ਬੈਠ ਕੇ। ਬਾਕੀ ਜਿਹੜੇ ਨਵੇਂ ਮੁੰਡੇ ਹੁੰਦੇ ਆ ਨਾ, ਉਹ ਤਾਂ ਬਸ ਐਂ ਕਹਿੰਦੇ ਵੀ ਸਾਡੇ ਕੋਲ ਮਸ਼ੀਨ ਪਹੁੰਚ ਜਾਵੇ। ਤਾਂ ਕਰਕੇ ਮੈਂ ਕਿਹਾ ਚਲੋ ਅੰਕਲ ਨੂੰ ਫੋਨ ਕਰਿਆ ਤਾਂ ਮੈਂ ਕਿਹਾ ਵੀ ਦੇਖ ਕੇ ਆਉਣਾ ਪਹਿਲਾਂ ਜਾ ਕੇ, ਵੀ ਫੇਰ ਆਪਾਂ ਨੇ ਮਸ਼ੀਨਾਂ ਹੱਕਣੀਆਂ। ਕਹਿੰਦਾ ਕੋਈ ਚੱਕਰ ਨਹੀਂ, ਬਸ ਚੱਲਾਂਗੇ। ਬਾਕੀ ਜਿਹੜੇ ਜਿਹੜੇ ਮੇਰੇ ਵੀਰ ਨੇ ਜਾਣਾ, ਕਿਹੜੇ ਕਿਹੜੇ ਏਰੀਏ ਜਾਂਦਾ, ਮੇਰੀ ਵੀਡੀਓ ਦੇਖਣ ਵਾਲਾ ਵੀਰ ਸਾਡਾ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਵੀ ਕਦੋਂ ਕੁ ਕੰਮ ਹੁੰਦਾ ਸਟਾਰਟ, ਕਿੱਥੇ ਕੁ ਹੁੰਦਾ। ਬਾਕੀ ਗੁਜਰਾਤ ਦੇ ਵਿੱਚ ਤਾਂ ਬਾਈ ਫਰਵਰੀ 'ਚ ਲਾਸਟ 'ਚ ਤੁਹਾਨੂੰ ਪਤਾ ਹੀ ਆ ਨਾ। ਚਲੋ ਐਂ ਕਿਸੇ ਏਰੀਏ 'ਚ ਜਿਹੜਾ ਆਪਣੇ ਸੋਮਨਾਥ ਵਾਲਾ ਏਰੀਆ ਉੱਪਰ ਨੂੰ ਚੜ੍ਹ ਕੇ ਤਾਂ ਪਹਿਲਾਂ ਵੀ ਚੱਲ ਜਾਂਦਾ। ਬਾਕੀ ਲਾਗੇ ਲਾਉਣੇ ਵੀ ਹੈਗੇ ਆ ਕਈ ਏਰੀਏ ਜਿੱਥੇ ਥੋੜ੍ਹਾ ਜਿਹਾ ਫਰਵਰੀ ਦੇ ਵਿੱਚ ਚੱਲਦਾ, ਜਿੱਥੇ ਹੁਣ ਇਹੋ ਜਿਹੇ ਏਰੀਏ ਜਿੱਥੇ ਹੁਣੇ ਚੱਲ ਪੈਣਾ ਸਮੁੰਦਰ ਵਾਲੇ ਇਲਾਕੇ 'ਚ ਨਾ, ਜਿੱਥੇ ਮੰਨ ਲਓ ਮਾਰੂ ਜੀ ਕਣਕ ਹੁੰਦੀ ਹੈ, ਮਾਰ ਪਾਣੀ ਜੇ ਬਿਨਾਂ ਮਾਰ ਕਣਕ ਪਾਣੀ ਤੇ ਪਲੀ ਹੋਈ ਆ, ਉਹ ਤਾਂ ਹੁਣੇ ਬਸ ਆਪਣੇ 10-12 ਤਰੀਕ ਤੇ ਚੱਲ ਪੈਂਦਾ ਹੁੰਦਾ ਕੰਮ। ਬਾਕੀ ਦੱਸਿਓ ਬਾਈ ਕਮੈਂਟ ਕਰਕੇ ਜਰੂਰ ਕਿਹੜਾ ਕਿਹੜਾ ਮੇਰਾ ਵੀਰ ਚੱਲਿਆ ਕਿਹੜੇ ਏਰੀਏ 'ਚ ਨੂੰ। ਬਾਕੀ ਕਹਿੰਦਾ ਬਾਈ ਕਮੈਂਟ ਹੁਣ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਮੇਰਾ ਵੀਰ, ਜਿਹੜਾ ਮੇਰਾ ਵੀਰ ਵੀਡੀਓ ਦੇਖਦਾ ਨਾ, ਵੀ ਕੋਈ ਸਬਸਕ੍ਰਾਈਬਰ ਤੋਂ ਬਿਨਾਂ ਨਾ ਰਹੇ। ਤੁਹਾਨੂੰ ਪਤਾ ਵੀ ਉਹ ਸੀਜ਼ਨ ਆਉਣੇ ਵਾਲਾ, ਗੁਜਰਾਤ, MP ਊਪੀ ਸਾਰੇ ਤੁਹਾਨੂੰ ਘੁਮਾਵਾਂਗੇ ਰਾਜਸਥਾਨ। ਬਾਕੀ ਬੰਦੇ ਆਪਾਂ ਰੱਖੇ ਹੋਏ ਆ ਬਾਈ ਐਤਕੀ ਪੱਕੇ ਪੁਰਾਣੇ ਬੰਦੇ ਤੇ ਆਪਣੇ ਹਨਾ। ਇੱਕ ਤਾਂ ਮੌਲੀ ਆਪਣਾ ਜਿਹੜਾ ਇੱਥੇ ਮੁੰਡਾ ਹੁੰਦਾ ਤਾਂ ਆਪਣੇ, ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ, ਕੋਟੇ ਆਪਣੇ ਕੋਲ ਗਿਆ ਤਾਂ ਪਰਨੇ ਜਿਹੇ ਵਾਲਾ, ਇੱਕ ਤਾਂ ਉਹ ਮੁੰਡਾ ਹੋ ਗਿਆ, ਇੱਕ ਪੱਪੂ ਦੇਖਿਆ ਹੋਣਾ ਤੁਸੀਂ ਬਾਈ ਹਿਮਾਚਲ ਵਾਲਾ, ਆਪਣੇ ਨਾਲ ਸੁਨੀਲ ਵਾਲੀ ਮਸ਼ੀਨ ਤੇ ਰਿਹਾ ਬਹੁਤ ਦੇਰ, ਉਹ ਰੱਖਿਆ ਹੋਇਆ। ਇੱਕ ਭਜਨ ਬਾਈ ਹੈਗਾ। ਬਾਕੀ ਭਜਨ ਬਾਈ ਦਾ ਮਕਾਨ ਦਾ ਕੰਮ ਚੱਲਦਾ ਤਾ ਨਾ, ਬਹੁਤ ਬਹੁਤ ਧੰਨਵਾਦ ਆਪਣੇ NRI ਸੱਜਣ ਵੀਰਾਂ ਦਾ, ਜਿਨ੍ਹਾਂ ਨੇ ਭਜਨ ਬਾਈ ਦੇ ਮਕਾਨ ਵਾਸਤੇ ਨਾ ਪੈਸੇ ਪਾਏ। ਚਲੋ ਵਿਚਾਰਾ ਗਰੀਬ ਦੀ ਹਨਾ, ਵਧੀਆ ਹੈਲਪ ਕਰੀ, ਬਹੁਤ ਵਧੀਆ ਬਾਈ, ਖੁਸ਼ ਹੋਇਆ ਪਿਆ ਉਹ ਵੀ, ਧੰਨਵਾਦ ਬਹੁਤ ਕਰਦਾ। ਵੀਡੀਓ ਬਣਾਵਾਂਗੇ ਅਜੇ। ਅਜੇ ਕੱਲ੍ਹ ਸਮਾਨ ਲੈ ਕੇ ਆਏ ਆ। ਪਹਿਲਾਂ ਤੁਹਾਨੂੰ ਪਤਾ ਹੀ ਪ੍ਰੋਗਰਾਮ ਤਾਂ ਘਰੇ ਆਪਣੇ ਲੋਹੜੀ ਦਾ ਨਿਆਣਿਆਂ ਦਾ ਨਾ, ਉਹਦੇ ਕਰਕੇ ਤਾਂ ਮੈਤੇ ਹੀ ਨਹੀਂ ਤੇ ਜਾ ਹੁੰਦਾ ਇੱਧਰ ਉੱਧਰ। ਬਾਕੀ ਉਹ ਫਿਰ ਐਂ ਕਹਿੰਦਾ ਵੀ ਤੂੰ ਸਮਾਨ ਤੂੰ ਹੀ ਲੈ ਕੇ ਆਈਂ। ਮੈਂ ਕਿਹਾ ਤਾਂ ਮੈਂ ਤੂੰ ਲਿਆ, ਲਿਆ ਕੇ ਆਪਣਾ ਕੰਮ ਚਾਲੂ ਕਰ ਲਾ, ਮੂਹਰੇ ਸੀਜ਼ਨ ਵੀ ਆ ਗਿਆ ਨਾ, ਵੀ ਹੋਰ ਨਾ ਕਿਤੇ ਵੀ ਸੀਜ਼ਨ ਦੇ ਵਿਚਾਲੇ ਹੋ। ਨਹੀਂ ਕਹਿੰਦਾ ਬਾਈ ਤੂੰ ਹੀ ਕਰੂੰਗਾ। ਬਾਕੀ ਤੁਹਾਨੂੰ ਪਤਾ ਹੀ ਆ, ਵਧੀਆ ਆਪਣੇ ਵੀਰ ਨੇ ਇੱਕ ਨੇ ਆਸਟ੍ਰੇਲੀਆ ਤੋਂ ਨਾ, ਆਪਣੇ ਇਟਲੀ ਤੋਂ 40-45 ਹਜ਼ਾਰ ਰੁਪਏ ਭੇਜਿਆ। ਇੱਕ ਭਾਜੀ ਆਪਣੇ ਇੱਧਰ ਕੈਨੇਡਾ ਜਾਂ ਉਹਨਾਂ ਨੇ ਭੇਜੇ, ਇੱਕ ਆਪਣੇ ਅਮਰੀਕਾ ਜਾਂ USA 'ਚ ਉਹਨਾਂ ਨੇ ਭੇਜਿਆ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਕੰਨੀ ਤੇ ਬਾਈਆਂ ਦਾ ਬਹੁਤ, ਜਿਹੜਾ ਹਨਾ ਵੀਡੀਓ ਪਾਉਣ ਤੇ ਵਿਚਾਰੇ ਕਿਸੇ ਦੀ ਮਦਦ ਹੋ ਜਵੇ ਹਨਾ ਬਾਈ, ਆਪਣਾ ਕੀ ਜਾਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਚਲੋ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਨਾ ਵੀ ਹੁਣ ਕਣਕ ਦਾ ਸੀਜ਼ਨ ਆ ਗਿਆ। ਤੁਹਾਨੂੰ ਕਣਕ ਦੇ ਸੀਜ਼ਨ 'ਚ ਜ਼ਿਆਦਾ ਪੈਂਦੇ ਹੁੰਦੇ ਆ ਪੜਾਕੇ ਤਾਂ, ਝੋਨੇ ਦਾ ਸੀਜ਼ਨ ਤਾਂ ਠੰਡਾ ਹੁੰਦਾ। ਬਾਕੀ ਮਸ਼ੀਨ ਦੇਖਣੀ ਆ ਬਾਈ ਇੱਕ ਹੋਰ, ਜੇ ਕਿਸੇ ਮੇਰੇ ਕੋਲ ਮਸ਼ੀਨ ਹੋਵੇ ਨਾ ਕੋਈ ਵੀਰ ਕੋਲ ਵਧੀਆ ਵਧੀਆ ਕੰਡੀਸ਼ਨ ਦੀ, ਮੰਨ ਲਓ ਨਵੀਆਂ ਵਰਗੀ ਹੋਵੇ ਕੋਈ, MP UP ਦੇ ਵਿੱਚ ਹੀ ਆ ਇਹ ਆਫਰ ਵੀ MP ਦੇ ਵਿੱਚ ਕਿਸੇ ਕੋਲ ਮਸ਼ੀਨ ਖੜੀ ਆ ਵਿਕਾਊ ਤਾਂ ਮੇਰੇ ਨਾਲ ਜ਼ਰੂਰ ਕਨੈਕਟ ਕਰੇ। MP ਦੇ ਵਿੱਚ ਹੋਵੇ ਭਾਵੇਂ ਗੁਜਰਾਤ ਦੇ ਵਿੱਚ ਹੋਵੇ, ਕਿ ਐਂ ਵੀਰੇ ਲੈ ਕੇ ਵੀ ਉੱਧਰ ਹੀ ਖੜਾ ਦਾਂਗੇ, ਨਹੀਂ ਮਸ਼ੀਨ ਆਉਣੇ ਜਾਣ ਦਾ ਖਰਚਾ ਬਹੁਤ ਮਾਰਦਾ ਹਨਾ। ਬਾਕੀ ਫੋਨ ਵੀ ਬਹੁਤ ਆਉਂਦੇ ਆ, ਕਹਿੰਦੇ ਬਾਈ ਯਾਰ ਕਿ ਕਦੋਂ ਕੰਮ ਚੱਲਣਾ, ਕਿਹੜੇ ਏਰੀਏ ਜਾਉਂਗੇ। ਹਜੇ ਵੀਰੇ ਕੋਈ ਡਿਕਲੇਅਰ ਨਹੀਂ ਹੈਗਾ, ਹਜੇ ਤਾਂ ਬਸ ਦੇਖ ਕੇ ਆਵਾਂਗੇ ਪਹਿਲੇ। ਪਰਸੋਂ ਚੌਥੇ ਨੂੰ 22-23 ਤਰੀਕ ਨੂੰ ਗੱਡੀ ਲੈ ਕੇ ਜਾਵਾਂਗੇ, ਗੁਜਰਾਤ ਵੀ ਦੇਖ ਕੇ ਆਵਾਂਗੇ, ਕੋਟਾ, ਰਾਜਸਥਾਨ ਸਾਰਾ ਘੁੰਮ ਕੇ ਆਵਾਂਗੇ, MP UP ਵੀ, ਵੀ ਜਿੱਥੇ ਜਿੱਥੇ ਸੂਤ ਆਈ ਗਿਆ ਉੱਥੇ ਉੱਥੇ ਮਸ਼ੀਨ ਫਸਾਈ ਜਾਵਾਂਗੇ। ਬਾਕੀ ਦੇਖਦੇ ਹਾਂ AC ਵਾਲੀ ਵੀ ਜੇ ਲੋਟ ਆਇਆ ਸਰੋਂ ਤੇ ਹਨਾ, ਕੋਟੇ ਏਰੀਏ ਸਰੋਂ ਬਹੁਤ ਹੁੰਦੀ ਆ, ਵੀ ਜੇ ਥ੍ਰੈਸ਼ਿੰਗ ਤੇ ਹੀ ਚੱਲੀ ਜਾਵੇ ਇਹ, ਵੀ ਐਂ ਚਲੋ ਉਹ ਤਾਂ ਖੇਤ ਦੇ ਵਿੱਚ ਖੜਨੀ, ਉਹ ਥੱਬੇ ਸਿੱਟਣੇ ਲੇਬਰ ਨੇ। ਦੇਖਾਂਗੇ, ਕੋਸ਼ਿਸ਼ ਤਾਂ ਕਰਾਂਗੇ ਵੀ ਇਹਨੂੰ ਲੈ ਕੇ ਜਾਈਏ। ਬਾਕੀ ਹੁਣ ਦੇਖ ਕੇ ਆ ਕੇ ਪਤਾ ਲੱਗੂਗਾ। ਬਾਕੀ ਉੱਧਰ ਬੰਦਿਆਂ ਦੇ ਫੋਨ ਤਾਂ ਆਪਣੇ ਦੇ ਆਈ ਜਾਂਦੇ ਆ। ਲੋਹੜੀ ਵਧੀਆ ਠੀਕ ਠਾਕ ਹੈ ਨਾ, ਵਾਹਿਗੁਰੂ ਦਾ ਸ਼ੁਕਰ ਆ ਵੀ ਇੰਨੇ ਕੁ ਜੋਗੇ, ਜਿੰਨੇ ਕੁ ਜੋਗੇ ਮਹਾਰਾਜ ਨੇ ਕਰਤੇ। ਐ ਬਾਈ ਬੜੇ ਮੁੰਡੇ ਦੀ ਵੀ ਲੋਹੜੀ ਪਿੱਛੇ ਰਹਿ ਗਈ ਤੀ, ਪਿਛਲੇ ਸਾਲ ਬਿਮਾਰ ਹੋ ਗਿਆ ਤਾਂ ਇਹ ਲੋਹੜੀ ਵਾਲੇ ਦਿਨ, ਉਹਦੇ ਕਰਕੇ ਢਿੱਲਾ ਜਿਹਾ ਤਾਂ ਫਿਰ ਤਾਂ ਨਹੀਂ ਤੀ ਕਰੀ। ਐਤਕੀ ਚਲੋ ਮਹਾਰਾਜ ਨੇ ਇੱਕ ਹੋਰ ਸੁਣ ਲਈ ਤੀ, ਮੈਂ ਕਿਹਾ ਵੀ ਲੋਹੜੀ ਦਾ ਜਿਹੜਾ ਨਾ ਇਹ ਜ਼ਰੂਰ ਕਰੀਏ, ਇਹਦਾ ਕੰਮ ਨਿਬੇੜੀਏ ਵੀ ਫਿਰ ਆਪਾਂ ਸੀਜ਼ਨ ਚੱਲ ਜਾਣਾ ਹਨਾ ਬਾਈ, ਫਿਰ ਸੂਤ ਨਹੀਂ ਲੱਗਦਾ। ਹੁਣ ਤੁਹਾਨੂੰ ਪਤਾ ਵੀ ਆ ਬਸ ਹੁਣ ਫਰਵਰੀ ਤੋਂ ਸਮਝ ਲਓ ਚੱਲ ਪਣੀ ਆ ਮਸ਼ੀਨ, ਰਿਪੇਅਰ ਨੂੰ ਚੱਲ ਪਏ ਸਮਝ ਲਓ, ਮਸ਼ੀਨਾਂ 'ਤੇ ਚੜ੍ਹ ਗਏ, ਚੱਲ ਗਏ ਤਾਂ ਮਸ਼ੀਨਾਂ ਨੂੰ ਚਾਬੀਆਂ ਮਸਨੇ ਚੱਕ ਲਏ, ਸਮਝ ਲਓ ਸੀਜ਼ਨ ਸਟਾਰਟ ਹੋ ਗਿਆ ਸਾਡਾ ਤਾਂ। ਉਹਦੇ ਬਾਅਦ ਹੁਣ ਤੁਸੀਂ ਹਿਸਾਬ ਲਾ ਲਓ ਫਿਰ ਇਹ ਫਰਵਰੀ, ਮਾਰਚ, ਅਪ੍ਰੈਲ, ਮਈ, ਇਹ ਫਿਰ ਆਪਾਂ ਜਾ ਕੇ 11ਵੇਂ ਮਹੀਨੇ 'ਚ ਵਿਹਲੇ ਹੋਣਾ ਅਕਤੂਬਰ ਦੇ ਵਿੱਚ। ਕਿਉਂ ਆਇਆ ਹੁਣ ਜਿਹਨੇ ਮਸ਼ੀਨ ਕਣਕ ਤੇ ਵੱਢ ਕੇ ਕਈ ਬੰਦਿਆਂ ਨੇ ਤਾਂ ਆਪਣੇ ਮੱਕੀ ਲਾ ਲੈਣੀ, ਮੱਕੀ ਦੇ ਬਾਅਦ ਫਿਰ ਤੁਹਾਨੂੰ ਪਤਾ ਸਾਡਾ ਅਚਾਰ ਵਾਲਾ ਕੰਮ ਚੱਲੀ ਜਾਂਦਾ ਵਿੱਚੇ ਵੀ, ਮੰਨ ਲਓ 8-9 ਮਹੀਨੇ ਦਾ ਇੱਕਣੇ ਲੰਘ ਜਾਂਦੇ ਆ ਮੰਨ ਲਓ ਕੰਮ 'ਚ। ਬਾਕੀ 1-2 ਮਹੀਨੇ ਤੁਹਾਨੂੰ ਪਤਾ ਸੈਟਿੰਗ ਮਸ਼ੀਨਾਂ ਦਾ ਸੈੱਟ ਕਰਨ ਲੰਘ ਜਾਂਦਾ ਮਸ਼ੀਨਾਂ ਦਾ। ਬਾਕੀ ਜਿਵੇਂ ਹੁਣ ਗੱਠਾਂ ਵਾਲੀ ਮਸ਼ੀਨ ਆ, ਉਹਦੀ ਵੀ ਰਿਪੇਅਰ ਕਰਨੀ ਪੈਣੀ ਐ ਐਤਕੀ, ਉਹਦੇ ਬੈਰਿੰਗ ਸਾਰੇ ਹੀ ਪਾਉਣੇ ਜਿਹੜੇ ਰੋਲ ਬਣਾਉਂਦੀ ਆ। ਬਾਕੀ ਉਹਦੇ ਬਾਅਦ ਮੱਕੀ ਵਾਲਾ ਕਟਰ ਆ, ਉਹਦੇ ਵੀ ਮਾਰਨੀ ਪੈਣੀ ਆ ਝਾਤੀ। ਕਿਉਂ ਆਏ ਆ ਫਿਰ ਤੁਹਾਨੂੰ ਪਤਾ ਸੀਜ਼ਨ ਦੇ ਵਿੱਚ ਮੈਂ ਉਧਰ ਮੱਕੀ ਵਾਲੇ ਝੋਨਾ ਗਰੀਸ ਗਰੂਸ ਕਟਰ ਨੂੰ ਘੱਟ ਵੱਧੇ ਹੁੰਦਾ। ਬਾਕੀ ਐਂ ਤਾਂ ਰਾਜੂ ਵੀ ਵਧੀਆ ਮਾਰਦਾ ਤਾ, ਐਤਕੀ ਤਾਂ ਰਾਜੂ ਵੀ ਚੱਲ ਗਿਆ ਤਾ ਨਾ। ਬਾਕੀ ਆਪਣੇ ਕੋਲ ਉਹੀ ਰਾਜੂ ਹੈਗਾ ਮੁੰਡਾ, ਉਹਦਾ ਵਿਆਹ ਹੋ ਗਿਆ ਬਾਈ ਰਾਜੂ ਦਾ। ਦੇਖ ਲਓ ਤੁਸੀਂ, ਜਿਹੜਾ ਆਪਾਂ ਮੁੰਡਾ ਆਪਣੇ ਝੋਨੇ ਸ਼ੈਲ ਉਹ ਡਰਾਈਵਰ ਤਾ ਨਾ ਰਾਜੂ, ਮਸ਼ੀਨ ਤੇ ਬਿਨਾਂ ਏਸੀ ਵਾਲੀ ਤੇ, ਉਹਦਾ ਵਿਆਹ ਹੋ ਗਿਆ। ਬਹੁਤ ਵਧੀਆ ਨਜ਼ਾਰਾ ਲਿਆ ਤਾ ਉਹਨੇ ਵੀ ਬੰਦੇ ਨੇ, ਕਹਿੰਦਾ ਬਾਈ ਤੁਹਾਡੇ ਨਾਲ ਪਤਾ ਨਹੀਂ ਕੀ ਚੱਕਰ ਆ ਵੀ ਦਿਲ ਮਿਲਿਆ। ਤਾਂ ਵਧੀਆ ਕੰਮ ਹੋ ਗਿਆ ਉਹਦਾ, ਪ੍ਰੋਗਰਾਮ ਹੋ ਗਿਆ। ਹਾਂਜੀ, ਇਹ ਹੁਣ ਬਾਈ ਇੰਨਾ ਗੇਲਾ ਕਰਦੇ ਆ, ਦੱਸੋ ਇਹਨਾਂ ਨੂੰ ਮੈਂ ਕਿੱਕਣ ਛੱਡ ਕੇ ਜਾਊਂਗਾ ਹੁਣ। ਸਤਿ ਸ੍ਰੀ ਅਕਾਲ ਕਰ ਦੋ। ਇੰਨਾ ਗੇਲਾ ਕਰਦੇ ਆ, ਇਹਨਾਂ ਨੂੰ ਐਂ ਪਤਾ ਲੱਗ ਜਾਂਦਾ ਵੀ ਚੱਲਿਆ। ਇਹਨਾਂ ਨੂੰ ਦੱਸੋ ਕਿੱਕਣ ਛੱਡ ਕੇ ਜਾਊਂਗਾ ਹੁਣ ਸੀਜ਼ਨ ਦੇ ਵਿੱਚ। ਜਦੋਂ ਮੈਂ ਚੱਲਾਂ, ਜਾਵਾਂ ਤੁਹਾਨੂੰ ਛੱਡ ਕੇ? ਹੈਂ? ਜਾਵਾਂ ਮੈਂ ਮਸ਼ੀਨ ਤੇ ਜਾਵਾਂ? ਹੈਂ? ਚੱਲ ਮੈਂ ਚੱਲਿਆ ਫਿਰ, ਚੱਲ ਮੈਂ ਚੱਲਿਆ, ਮਸ਼ੀਨ ਤੇ ਚੱਲਿਆ, ਬਾਏ। ਜਾਵਾਂ? ਇਹਨੇ ਬਹੁਤ ਬਾਈ ਪਿਆਰ ਆ ਨਾ। ਹੁਣ ਇੱਕ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਕੋਲੇ ਰਹਿੰਦਿਆਂ ਨੂੰ। ਇਹ ਵੀ ਹੁਣ ਐਂ ਕਹਿੰਦੇ ਆ ਵੀ ਆਦੇ ਜੱਫੀਆਂ ਪਾ ਪਾ ਬੁੱਕਲਾਂ 'ਚ ਆ ਜਾ ਬਹਿੰਦਾ ਪਤੰਦਰ ਇਹ ਵੀ। ਹਾਂ, ਤੁਹਾਡੇ ਕਰਕੇ ਕਰਦਾ ਪੁੱਤ, ਹਨਾ? ਬਾਏ ਕਰ ਦੇ, ਬਾਏ ਕਰ ਦੇ। ਬੁੱਗੀ ਪਾਰੀ ਕਰ ਦੋ, ਪਾਰੀ ਕਰ ਦੋ। ਮੋਬਾਈਲ ਫੜਦਾ, ਹਜੇ ਨਹੀਂ ਤੇਰਾ ਫੜਨੇ ਦਾ ਟਾਈਮ ਆਇਆ, ਤੈਨੂੰ ਫੜਾਊਂਗਾ। ਇਹਨਾਂ ਨੂੰ ਬਾਈ ਬੜਾ ਔਖਾ ਜਾਣਾ ਛੱਡ ਕੇ ਨਾ। ਹੁਣ ਦਿਲ ਪੂਰਾ ਲੱਗਿਆ ਪਿਆ। ਕੋ ਅੰਕਲ ਕਹੀ ਦਿੰਦਾ, ਕਹਿੰਦਾ ਵੀ ਗੇੜਾ ਮਾਰ ਜੀਂ, ਸ਼ੈੱਡ should ਪਾਉਣਾ ਇੱਕ ਉਹਦੇ 'ਚ ਵੀ, ਨਾਲੇ ਦੇਖ ਜੀਂ ਕਿੱਦਾਂ ਹਨਾ ਬਾਈ। ਤਾਂ ਹੀ ਕਹਿੰਦਾ, ਤਾਂ ਹੀ ਤਾਂ ਮੈਂ ਛੇਤੀ ਛੇਤੀ ਘਰੇ ਨਹੀਂ ਬਾਈ ਆਉਂਦਾ ਹੁੰਦਾ ਵੀ ਜਦ ਲਾੜ ਹੁਣ 8-9 ਮਹੀਨੇ ਮਸ਼ੀਨਾਂ ਤੇ ਲੰਘਣੇ ਆ, ਮੈਨੂੰ ਪਤਾ ਵੀ ਕਿੱਕਣ ਲੰਘਣੇ। ਫੋਨਾਂ ਤੇ ਵੀ ਦੇਖ ਕੇ ਤਾਂ ਕਈ ਵਾਰੀ ਮੈਂ ਗੁਜਰਾਤ ਗੁਜਰੂਤ ਹੁੰਦੇ, ਉੱਥੇ ਤਾਂ ਰੋਣਾ ਆ ਜਾਂਦਾ ਬਾਈ ਇਹਨਾਂ ਨੂੰ ਦੇਖ ਕੇ ਨਾ, ਵੀ ਯਾਰ ਕਿਆ ਕਰੀਏ, ਮਜਬੂਰੀ ਆ ਅਸਲੀ ਹੈ ਨਾ, ਜਿਹੜਾ ਕੋਈ ਕਰਾਉਂਦੀ ਆ, ਢਿੱਡ ਕਰਾਉਂਦਾ, ਇਹ ਵੀ ਪਾਲਣੇ ਆ ਹੁਣ। ਹਾਂ, ਦੰਦੀਆਂ ਵੱਢਦਾ ਵੀ ਮੇਰਾ ਮੋਬਾਈਲ ਮੇਰੇ ਪਤੇ ਕਾਹਦੇ ਚੱਕਰ। ਸਤਿ ਸ੍ਰੀ ਅਕਾਲ ਕਰੋ ਪਹਿਲਾਂ, ਸਤਿ ਸ੍ਰੀ ਅਕਾਲ ਕਰੋ, ਦੋਏ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰ ਦੋ, ਕਰ ਦੋ ਹਾਂ, ਦੋਏ ਹੱਥ ਜੋੜ ਕੇ, ਹਾਂਜੀ, ਸਤਿ ਸ੍ਰੀ ਅਕਾਲ। ਅਜੇ ਬੋਲਣ ਨਹੀਂ ਗਿਆ ਮੈਂ ਲੱਗਿਆ ਨਾ ਕਿ ਬੋਲੂੰਗਾ, ਫਿਰ ਮੈਂ ਸਾਰਿਆਂ ਨੂੰ ਕਿਆ ਕਹੂੰਗਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂ, ਲੈ, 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 ਖੁਸ਼ ਹੋਇਆ ਪਿਆ ਵੀ ਅੱਜ ਮੇਰੀ ਵੀਡੀਓ ਬਣੀ। ਅਜੇ ਪਤਾ ਨਹੀਂ ਲੱਗਣ ਲੱਗਿਆ ਵੀ YouTube ਤੇ ਬਣਦੀ ਆ ਨਾ। ਜਿੱਦਣ ਪਤਾ ਲੱਗ ਗਿਆ ਫਿਰ ਤਾਂ ਆਪੇ ਫੜ ਫੜ ਬਣਾਇਆ ਕਰੂ। ਫਿਰ ਤਾਂ ਕਹੂ, "ਡੈਡੀ ਮੈਨੂੰ ਆਹ ਸਟਿੱਕ ਲਿਆ ਦੇ, ਮੈਨੂੰ ਆਹ ਲਿਆ ਦੇ।" ਚਲੋ ਫਿਰ ਚੱਲੀਏ, ਮੈਂ ਚੱਲਿਆ, ਬਾਏ। ਮੈਂ ਚੱਲਿਆ ਮਸ਼ੀਨ ਤੇ, ਜਾਵਾਂ ਮੈਂ ਮਸ਼ੀਨ ਤੇ ਚੱਲਿਆ, ਬਾਏ। ਮੈਂ ਮਸ਼ੀਨ ਤੇ ਚੱਲਿਆ, ਜਾਵਾਂ ਮਸ਼ੀਨ ਤੇ ਜਾਵਾਂ ਜੋਤੇ, ਮਸ਼ੀਨ ਤੇ ਜਾਵਾਂ ਪੁੱਤ? ਚਲੋ ਮੈਂ ਚੱਲਿਆ, ਬਾਏ।
ਬਹੁਤ ਬਾਈ। ਬਾਕੀ ਹੁਣ ਦਿਖਾਵਾਂਗੇ ਤੁਹਾਨੂੰ, ਰਿਪੇਅਰਾਂ ਦਾ ਹੀ ਦਿਖਾਵਾਂਗੇ ਪਹਿਲਾਂ ਤਾਂ, ਵੀ ਰਿਪੇਅਰਾਂ ਦਾ ਕੰਮ ਆ ਜਿਹੜਾ ਆਪਣਾ ਨਾ, ਬਾ ਹੁਣ ਚਾਲੂ ਕਰ ਦੇਣਾ ਆਪਾਂ ਨੇ ਵੀ 5-4 ਦਿਨਾਂ ਦੇ ਵਿੱਚ ਵਿੱਚ ਜਿਹੜੀ ਮਸ਼ੀਨ ਆ ਦੂਜੀ ਆਪਾਂ ਖੋਲ੍ਹ ਲੈਣੀ ਜਾ ਕੇ। ਕਿਉਂ ਉਹਦਾ ਆਇਆ ਵੀ ਬਾਰਾਂ ਬੂਰਾਂ ਦੇਖ ਕੇ ਦੇਖਣੀਆਂ ਪੈਣੀਆਂ, ਮੱਕੀ ਦਾ ਸੀਜ਼ਨ ਲੱਗਿਆ ਹੋਇਆ, ਕਣਕ ਦਾ ਲੱਗਿਆ ਹੋਇਆ। ਤੁਹਾਨੂੰ ਪਤਾ ਹੀ ਆ ਵੀ ਕਣਕ ਦੇ ਉਧਰ ਬਾਹਰ ਨੂੰ ਮਸ਼ੀਨ ਜਾਣੀ ਹੈ, ਜੇ ਬਾਰਾਂ ਤਾਂ ਬਾਈ ਨਵੀਂ ਹੀ ਲਾ ਕੇ ਲੈ ਜਾਵੇ। ਕਿਉਂ ਆਇਆ ਰਾਤ ਨੂੰ ਫਿਰ ਦਿੱਕਤ ਆਉਂਦੀ ਹੈ ਨਾ ਜਦ, ਫੇਰ ਬੰਦੇ ਨੂੰ ਬਾਰਾਂ ਚੇਤੇ ਆਉਂਦੀਆਂ ਉਰੇ ਤਾਂ। ਬਾਕੀ ਮੇਰਾ ਵੀਰ ਰਿਪੇਅਰਾਂ ਆ ਨਾ, ਕਿਹੜੇ ਮੇਰੇ ਵੀਰਾਂ ਦੀਆਂ ਰਿਪੇਅਰਾਂ ਨਹੀਂ ਹੋਈਆਂ, ਰਿਪੇਅਰਾਂ ਮੇਰੇ ਕਰੀਆਂ ਹੋਈਆਂ ਤੇ ਬਾਈ ਤੁਹਾਨੂੰ ਪਤਾ ਹੀ ਲੋਹੜੀ ਦਾ ਫੰਕਸ਼ਨ ਤਾਂ ਨਾ ਘਰੇ, ਉਹਦੇ ਕਰਕੇ। ਬਾਕੀ ਜਿੰਨੀਆਂ ਕੁ ਹੋਈਆਂ ਮੈਂ ਜ਼ਰੂਰ ਕਰੂੰਗਾ। ਹਜੇ ਮੇਰੇ ਕੋਲ ਹੈਗੇ ਆ ਟਾਈਮ, ਐਤਕੀ ਬੰਦੇ ਵੀ ਮੇਰੇ ਕੋਲ ਹੈਗੇ ਆ, ਕਾਰੀਗਰ ਆ ਬੰਦੇ ਪੂਰੇ, ਵੀ ਮੰਨ ਲਓ ਖੋਲ੍ਹਣ ਨੂੰ ਜਿਵੇਂ ਵੀ ਆਪਾਂ ਹੋਆ। ਬਾਕੀ ਜਿਹੜੀਆਂ ਪਿੱਛੇ ਕਰੀ ਜਾਂਦੇ ਆ, ਫਲਾਵਰ ਵਾਲੀ ਮਸ਼ੀਨ ਕਰੀ ਤੀ, ਉਹਨੂੰ ਥ੍ਰੈਸ਼ਰ ਉਹਦਾ ਬਦਲਣਾ, ਉਹਦਾ ਤੁਹਾਨੂੰ ਪਤਾ ਗੱਡ ਕੇ ਰਿਪੇਅਰ ਕਰੀ ਤੀ ਪਿਛਲੇ ਸਾਲ ਝੋਨੇ ਤੇ ਪਹਿਲਾਂ ਵੀ, ਉਹਦਾ ਥ੍ਰੈਸ਼ਰ ਬਦਲਣਾ ਉਹਦਾ। ਫੋਨ ਕਹੀ ਦਿੰਦੇ, ਫੋਨ ਲਾਉਂਦੇ ਆ, ਕਹਿੰਦੇ ਬਾਈ ਆ ਜ਼ਰੂਰ ਥ੍ਰੈਸ਼ਰ ਬਦਲ ਕੇ ਜਾਈਂ ਸਾਡਾ, ਜਿੱਕਣ ਮਰਜ਼ੀ ਕਰੀਂ। ਬਾਕੀ ਹੋਰ ਵੀ ਦੇਖਾਂਗੇ ਜੇ ਦੋ ਚਾਰ ਹੋਈਆਂ ਨਾ ਬਾਈ, ਸਾਨੂੰ ਸਾਡੇ ਤਾਂ ਇਹੀ ਰੁਜ਼ਗਾਰ ਆ, ਰੋਟੀ ਆ। ਜੇ ਹੁਣ ਉਹਦੇ ਕੰਮ ਮੈਂ ਕਿਹਾ ਚਲੋ ਠੰਡ ਜੀ ਦੀ, ਨਾਲੇ ਤੁਹਾਨੂੰ ਪਤਾ ਹੀ ਹੈ ਵੀ ਠੰਡ ਦੇ ਵਿੱਚ ਨਾ ਤਾਂ ਚਾਬੀਆਂ ਪਾਨੇ ਚੱਕ ਹੁੰਦੇ ਆ, ਠੰਡ 'ਚੋਂ ਵੀ ਕੰਮ ਘੱਟ ਹੁੰਦਾ, ਉਹਦੇ ਕਰਕੇ ਹਜੇ ਘਰੇ ਤੇ ਹੁਣ ਆਪਾਂ ਨੇ ਬਸ ਹਥਿਆਰ ਚੱਕ ਲੈਣੇ। ਬਾਕੀ ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਚਲੋ ਬਾਈ, ਦੱਸਿਓ ਜਰੂਰ ਮੇਰਾ ਵੀਰ ਵੀ ਕਿਹੜੇ ਵੀਰ ਕੋਲੇ, ਕਿਹੜੇ ਵੀਰ ਨੇ ਕਿੱਥੇ ਕਿੱਥੇ ਜਾਣਾ, ਕਦੋਂ ਕੰਮ ਚੱਲਦਾ, ਸਾਰੇ ਮੇਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ। ਨਾਲੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਹੁਣ ਆਪਾਂ ਨੇ ਤੁਹਾਨੂੰ ਵਧੀਆ ਤੇ ਵਧੀਆ ਆਈਟਮਾਂ ਦਿਖਾਉਣੀਆਂ। ਚੱਲਦੀਆਂ ਉਧਰ ਮਸ਼ੀਨਾਂ, ਕਿਹੜੀ ਕਿਹੜੀ ਫਸਲ ਵੱਢਦੇ ਆ, ਸਾਰਾ ਰਕਬਾ ਦਿਖਾਵਾਂਗੇ, ਐਮਪੀ, ਯੂਪੀ, ਰਾਜਸਥਾਨ, ਗੁਜਰਾਤ। ਚਲੋ ਠੀਕ ਹੈ ਜੀ, ਇਹ ਵੀ ਹੁਣ ਤੰਗ ਕਰਨ ਲੱਗ ਗਿਆ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।